ਤਲਵੰਡੀ ਸਾਬੋ ਤੋਂ ਨਿੱਜੀ ਕੰਪਨੀ ਦੀ ਬੱਸ ਬਠਿੰਡਾ ਵੱਲ ਆ ਰਹੀ ਸੀ ਕਿ ਪਿੰਡ ਜਿਉਣ ਸਿੰਘ ਵਾਲਾ ਨੇੜੇ ਲਸਾੜਾ ਡਰੇਨ, ਗੰਦਾ ਨਾਲਾ ਜੋ, ਉਸ ਰਸਤੇ ਤੋਂ ਜ਼ਿਆਦਾ ਬਾਰਿਸ਼ ਕਾਰਨ ਨਿੱਜੀ ਕੰਪਨੀ ਦੀ ਬੱਸ ਲੋਹੇ ਦੀਆਂ ਗਲਾਰਨਾਂ ਤੋੜ ਕੇ ਨਾਲੇ ਵਿੱਚ ਡਿੱਗ ਪਈ। ਸੋ ਇਹ ਬਚਾਅ ਕਾਰਜ ਜਾਰੀ ਨੇ, ਚੱਲ ਰਹੇ ਨੇ। ਸੋ ਇਹਦੇ ਬੱਸ ਵਿੱਚ ਬਠਿੰਡਾ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਅਨੁਸਾਰ 46 ਦੇ ਕਰੀਬ ਸਵਾਰੀਆਂ ਸਨ ਤੇ ਜਿਨ੍ਹਾਂ ਵਿੱਚੋਂ 8 ਸਵਾਰੀਆਂ ਦੀ ਮੌਤ ਹੋ ਚੁੱਕੀ ਹੈ। ਸੋ ਜਿਹੜੀ ਜ਼ਿਆਦਾ ਘਟਨਾ ਦਾ ਕਾਰਨ ਬਾਰਿਸ਼ ਵੀ ਦੱਸਿਆ ਜਾ ਰਿਹਾ ਤੇ ਜਿਹੜੀ ਇੱਕ ਮਾਤਾ ਬੱਸ ਦੇ ਡਰਾਈਵਰ ਦੇ ਕੋਲ ਬੈਠੀ ਸੀ ਤੇ ਉਹਨੇ ਦੱਸਿਆ ਕਿ ਜਿਹੜੀ ਇਹ ਹਾਦਸਾ ਹੋਇਆ, ਬਾਰਿਸ਼ ਜ਼ਿਆਦਾ ਸੀ ਤੇ ਇੱਕਦਮ ਇੱਕ ਟਰਾਲਾ ਆ ਗਿਆ ਤੇ ਟਰਾਲੇ ਦੀ ਟੱਕਰ ਕਾਰਨ ਡਰਾਈਵਰ ਨੇ ਬਹੁਤ ਬਚਾਅ ਕਰਨ ਦੀ ਕੋਸ਼ਿਸ਼ ਕੀਤੀ, ਪਰ ਬੱਸ ਉਹਦੇ ਗੰਦੇ ਨਾਲੇ ਵਿੱਚ ਡਿੱਗ ਪਈ। ਸੋ ਆਸ-ਪਾਸ ਦੇ ਪਿੰਡਾਂ ਨੇ ਬਚਾਉਣ ਦੀ ਜਿਹੜੇ ਮੁਸਾਫਰ ਸੀ ਉਹਨਾਂ ਨੂੰ ਕੋਸ਼ਿਸ਼ ਕੀਤੀ ਵਿੱਚੋਂ ਕੱਢਣ ਦੀ ਤੇ ਨਾਲ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਭਾਵੇਂ ਕਿ ਅੱਧੇ ਘੰਟੇ ਬਾਅਦ ਰਾਹਤ ਟੀਮਾਂ ਪਹੁੰਚੀਆਂ ਤੇ ਉਹਨਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹਦੇ 'ਚ 8 ਵਿਅਕਤੀਆਂ ਦੀ ਜਿਹੜੀ ਅਧਿਕਾਰਤ ਜਿਹੜੀ ਜਾਣਕਾਰੀ ਆ ਬਠਿੰਡਾ ਦੇ ਡਿਪਟੀ ਕਮਿਸ਼ਨਰ ਅਨੁਸਾਰ ਹੋ ਚੁੱਕੀ ਹੈ, 8 ਮੌਤਾਂ ਹੋ ਚੁੱਕੀਆਂ ਤੇ ਜਦੋਂ ਕਿ ਬਾਕੀ ਜ਼ਖਮੀਆਂ ਨੂੰ ਤਲਵੰਡੀ ਸਾਬੋ ਅਤੇ ਬਠਿੰਡਾ ਦੇ ਹਸਪਤਾਲ ਵਿੱਚ ਪਹੁੰਚਾਇਆ ਗਿਆ। ਸੋ ਇਹਦੇ 'ਚ ਕੁਝ ਔਰਤਾਂ, ਬੱਚੇ, ਪ੍ਰਵਾਸੀ ਮਜ਼ਦੂਰ ਤੇ ਨੌਜਵਾਨ ਜਿਹੜੇ ਸੀਗੇ ਉਹ ਇਹ ਸ਼ਿਕਾਰ ਹੋਏ ਹਾਦਸੇ ਦੇ ਤੇ ਬਹੁਤ ਹੀ ਦਰਦ ਭਰਿਆ ਜਿਹੜਾ ਇਹ ਦੁੱਖ ਭਰੀ ਖਬਰ ਆ ਜਿਹੜੀ, ਕਿਉਂਕਿ ਜਿਹੜੀ ਇਹ ਰਸਤਾ ਬਠਿੰਡੇ ਤੋਂ ਆਪਣੇ ਤਲਵੰਡੀ ਸਾਬੋ ਤੋਂ ਬਠਿੰਡਾ ਵੱਲ ਆਉਂਦੇ ਆ, ਜਿਉਣ ਸਿੰਘ ਵਾਲਾ ਕੋਲ ਜਿਹੜੀ ਡਰੇਨ ਆ, ਇੱਥੋਂ ਦੀ ਦੋ ਵਾਹਨ ਵੀ ਜਦੋਂ ਕਹਿ ਕੇ ਲੰਘਦੇ ਆ, ਇਹਦੀਆਂ ਜਿਹੜੀਆਂ ਗਲਾਰਾਂ ਵੀ ਆ ਟੁੱਟੀਆਂ ਤੇ ਪ੍ਰਸ਼ਾਸਨ ਨੇ ਕਦੇ ਵੀ ਇਸ ਵੱਲ ਧਿਆਨ ਨਹੀਂ ਦਿੱਤਾ ਸੀ, ਕਿਉਂਕਿ ਇਹ ਜੇ ਇੱਥੋਂ ਇਸ ਰਸਤੇ ਨੂੰ ਪਿੱਛੇ ਤੋਂ ਸੜਕ ਚੌੜੀ ਆ ਤੇ ਇਹ ਜਿਹੜਾ ਪੁਲ ਆ, ਪੁਲ ਬੜਾ ਤੰਗ ਆ। ਸੋ ਇਹਦੇ ਕਾਰਨ ਜਿਹੜੇ ਹਾਦਸਾ ਹੋਇਆ ਤੇ ਇਹਦੀਆਂ ਗਲਾਰਨਾਂ ਪਹਿਲਾਂ ਵੀ ਲੋਹੇ ਦੀਆਂ ਜੋ ਲੱਗੀਆਂ ਉੱਪਰ ਉਹ ਸੇਫਟੀ ਨਹੀਂ, ਉਹ ਵੀ ਟੁੱਟੀਆਂ ਸੀ ਥਾਂ ਥਾਂ ਤੋਂ। ਸੋ ਇਹ ਹਾਦਸਾ ਵਾਪਰ ਗਿਆ। ਨਿੱਜੀ ਕੰਪਨੀ ਦੀ ਬੱਸ ਆ। ਰਾਹਤ ਕਾਰਜ ਜਾਰੀ ਹੈ। ਲੋਕਾਂ ਨੇ ਬਹੁਤ ਜੱਦੋ ਜਹਿਦ ਬਾਅਦ ਬੱਸ ਨੂੰ ਕਈ ਘੰਟਿਆਂ ਬਾਅਦ ਜਿਹੜੀ ਜੇਸੀਬੀ ਮਸ਼ੀਨਾਂ ਇੱਥੋਂ ਭਾਗੀ ਬਾਂਦਰ ਤੋਂ ਕੋਈ ਜੇਸੀਬੀ ਉਹ ਵੀ ਉੱਥੇ ਮੌਕੇ 'ਤੇ ਪਹੁੰਚ ਗਏ ਸੀ। ਕੁਝ NDRF ਦੀਆਂ ਜਿਹੜੀਆਂ ਰਾਹਤ ਟੀਮਾਂ ਪਹੁੰਚੀਆਂ ਤੇ ਲੋਕਾਂ ਨੇ ਵੀ ਪੂਰਾ ਸਹਿਯੋਗ ਦਿੱਤਾ। ਤੇ ਇਹਦੇ 'ਚ ਬਲਜੀਤ ਸਿੰਘ ਨੇ ਦੱਸਿਆ ਕਿ ਜਿਹੜਾ ਮੌਕੇ 'ਤੇ ਜਿਹੜਾ ਹਾਦਸਾ ਹੋਇਆ ਤੇ ਉਹਨਾਂ ਨੂੰ ਕੁਝ ਵੀ ਨਹੀਂ ਪਤਾ ਲੱਗਿਆ, ਇੱਕਦਮ ਬੱਸ ਇੱਧਰ ਦੇ ਵਿੱਚ ਡਿੱਗ ਪਈ ਗੰਦੇ ਨਾਲੇ।